ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Barkat ਵੀਡੀਓ ਵਿੱਚ ਪ੍ਰੀਤ ਦੀ ਮੰਮੀ ਦੀ ਭਤੀਅ ਆਈ ਹੁੰਦੀ ਆ ਤੇ ਪ੍ਰੀਤ ਦੀ ਮੰਮੀ ਉਸਦੇ ਨਾਲ ਬੈਠ ਕੇ ਬਹੁਤ ਜ਼ਿਆਦਾ ਚੁਗਲੀਆਂ ਕਰਦੀ ਆ ਤੇ ਸਾਰਾ ਕੁਝ ਦੱਸ ਦਿੰਦੀ ਆ। ਪ੍ਰੀਤ ਦੀ ਭੂਆ ਦੀ ਕੁੜੀ ਪੁੱਛਦੀ ਆ ਕਿ ਤੁਹਾਡੇ ਪਰਿਵਾਰ ਵਿੱਚ ਸਾਰਿਆਂ ਦੇ ਮੂੰਹ ਕਿਉਂ ਬਣੇ ਹੋਏ ਆ, ਤੇ ਉੱਥੇ ਹੀ ਪ੍ਰੀਤ ਦੀ ਮੰਮੀ ਇਹ ਕਹਿੰਦੀ ਆ ਕਿ ਸਾਡੇ ਘਰ ਤਾਂ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਏ। ਪ੍ਰੀਤ ਦੀ ਮੰਮੀ ਦੱਸਦੀ ਆ ਕਿ ਕਵਲ ਤੇ ਉਸਦੇ ਡੈਡੀ ਆਪਣੀ ਨੂੰਹ ਵੱਲੋਂ ਕਹਿੰਦੀ ਆ ਕਿ ਉਹ ਚੜੇਲ ਦੇ ਪਿੱਛੇ ਲੱਗੇ ਹੋਏ ਨੇ ਤੇ ਉਹ ਕੁੜੀ ਦਾ ਜਦੋਂ ਦਾ ਵਿਆਹ ਹੋਇਆ ਏ, ਉਹ ਚਾਹੁੰਦੀ ਆ ਕਿ ਕੁੜੀ ਇੱਥੋਂ ਕੁਝ ਵੀ ਨਾ ਲੈ ਕੇ ਜਾਵੇ। ਤੇ ਉੱਥੇ ਹੀ ਪ੍ਰੀਤ ਦੀ ਭੂਆ ਦੀ ਕੁੜੀ ਇਹ ਕਹਿੰਦੀ ਆ ਕਿ ਜਦ ਕੁੜੀਆਂ ਘਰ ਆਉਂਦੀਆਂ ਨੇ ਤੇ ਉਹਨਾਂ ਨੂੰ ਖਾਲੀ ਹੱਥ ਨਹੀਂ ਤੋਰਨਾ ਚਾਹੀਦਾ। ਤੇ ਉੱਥੇ ਹੀ ਪ੍ਰੀਤ ਦੀ ਮੰਮੀ ਕਹਿੰਦੀ, ਇਹੀ ਤਾਂ ਮੈਂ ਚਾਹੁੰਦੀ ਆ, ਚੱਲ ਜੇ ਕੁੜੀ ਥੋੜ੍ਹਾ ਲੈ ਜਾਂਦੀ ਆ ਤੇ ਸੰਦੀਪ ਤਾਂ ਸੜ ਹੀ ਜਾਂਦੀ ਆ। ਇਹਨੂੰ ਪਤਾ ਨਹੀਂ ਕੀ ਹੁੰਦਾ ਏ, ਜਦੋਂ ਦਾ ਕੁੜੀ ਦਾ ਵਿਆਹ ਹੋਇਆ ਇਸ ਨੂੰ ਸਾੜ ਸਾੜਾ ਹੀ ਪੈ ਗਿਆ। ਤੇ ਉੱਧਰ ਉਸਦੀ ਭੂਆ ਵੀ ਬੜਾ ਸੜਦੀ ਆ, ਰਿਸ਼ਤਾ ਵੀ ਆਪਣੇ ਹੱਥੀਂ ਕਰਾਇਆ ਤੇ ਹੁਣ ਉੱਥੇ ਤਾਂ ਹੁਣ ਉਸਦੀ ਸ਼ਰੀਕਣੀ ਬਣ ਗਈ ਤੇ ਉਹ ਚਾਹੁੰਦੇ ਆ ਕਿ ਸਾਡੇ ਤੋਂ ਕਿਤੇ ਅੱਗੇ ਨਾ ਨਿਕਲ ਜਾਣ। ਪ੍ਰੀਤ ਦੀ ਮੰਮੀ ਦੱਸਦੀ ਆ ਕਿ ਪ੍ਰੀਤ ਦੀ ਭੂਆ ਸੜਦੀ ਆ ਕਿ ਪ੍ਰੀਤ ਇੰਨੀ ਸੌਖੀ ਕਿਉਂ ਵਸ ਰਹੀ ਆ। ਸੋ ਉੱਥੇ ਹੀ ਪ੍ਰੀਤ ਦੀ ਭੂਆ ਦੀ ਕੁੜੀ ਉਸਨੂੰ ਕਹਿੰਦੀ ਆ ਕਿ ਇੱਦਾਂ ਸਾਰਾ ਕੁਛ ਕਿਉਂ ਕਰ ਰਹੇ ਆ, ਜੇ ਕੁੜੀ ਚੰਗੀ ਵਸ ਰਹੀ ਆ ਤੇ ਇੰਨਾ ਦੁਖੀ ਕਿਉਂ ਹੋ ਰਹੇ ਨੇ। ਤੇ ਉੱਥੇ ਹੀ ਪ੍ਰੀਤ ਦੀ ਮੰਮੀ ਸਾਰਾ ਕੁਛ ਝੂਠ, ਜੋ ਵੀ ਗੱਲਾਂ ਉਸਨੂੰ ਲੱਗਦੀਆਂ ਨੇ, ਉਹ ਬਣਾ ਕੇ ਆਪਣੀ ਭਤੀਅ ਨੂੰ ਦੱਸ ਦਿੰਦੀ ਆ। ਤੇ ਉਹ ਜਦ ਤੁਰਦੀ ਆ ਤੇ ਉੱਥੇ ਹੀ ਕਵਲ ਤੇ ਉਸਦੇ ਡੈਡੀ ਉਸਨੂੰ ਮਿਲਣ ਵੀ ਨਹੀਂ ਆਉਂਦੇ ਤੇ ਉਹ ਉਹਨਾਂ ਦੇ ਲਾਗੇ ਜਾ ਕੇ ਮਿਲਣ ਜਾਂਦੀ ਆ ਤੇ ਉਹ ਫਿਰ ਵੀ ਸਤਿ ਸ਼੍ਰੀ ਅਕਾਲ ਬੁਲਾ ਦਿੰਦੇ ਨੇ। ਉਹਨਾਂ ਦੇ ਜਾਣ ਤੋਂ ਬਾਅਦ ਪ੍ਰੀਤ ਦੀ ਮੰਮੀ ਬਹੁਤ ਜ਼ਿਆਦਾ ਕਲੇਸ਼ ਪਾਉਂਦੀ ਆ ਘਰ ਵਿੱਚ ਤੇ ਕਵਲ ਤੇ ਉਸਦੇ ਡੈਡੀ ਤੇ ਸੰਦੀਪ ਨੂੰ ਬੜੀਆਂ ਗੱਲਾਂ ਸੁਣਾਉਂਦੀ ਆ ਤੇ ਇਹ ਕਹਿੰਦੀ ਆ ਕਿ ਤੁਸੀਂ ਮੇਰੀ ਭਤੀਅ ਦੇ ਲਾਗੇ ਨਹੀਂ ਬੈਠੇ ਤੇ ਮੈਂ ਵੀ ਤੁਹਾਡੇ ਰਿਸ਼ਤੇਦਾਰਾਂ ਦੇ ਲਾਗੇ ਨਹੀਂ ਬਹਿਣਾ ਤੇ ਮੈਂ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਇਹ ਕਹਿ ਦੇਣਾ ਏ ਕਿ ਇੱਥੇ ਨਾ ਆਇਆ ਕਰੋ। ਤੇ ਉੱਥੇ ਹੀ ਕਵਲ ਦਾ ਡੈਡੀ ਕਹਿੰਦਾ ਏ ਕਿ ਜਿਹਨੂੰ ਫੋਨ ਲਾਉਣਾ ਏ ਲਾ ਕੇ ਦੱਸ ਦੇ। ਤੇ ਪ੍ਰੀਤ ਦੀ ਮੰਮੀ ਫੋਨ ਲਾਉਂਦੀ ਆ ਪਰ ਵਿੱਕੀ ਨਹੀਂ ਚੁੱਕਦਾ ਤੇ ਬਾਅਦ ਵਿੱਚ ਵਿੱਕੀ ਪ੍ਰੀਤ ਨਾਲ ਗੱਲ ਤਾਂ ਕਰਾਉਂਦਾ ਏ, ਪਰ ਪ੍ਰੀਤ ਨੂੰ ਉਹ ਡਰਾ ਦਿੰਦਾ ਏ ਕਿ ਜੇ ਕੋਈ ਇੱਥੋਂ ਦੀ ਗੱਲ ਦੱਸੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਸੋ ਪ੍ਰੀਤ ਡਰਦੀ ਕੁਛ ਨਹੀਂ ਕਹਿੰਦੀ ਤੇ ਬਸ ਇਹ ਕਹਿ ਦਿੰਦੀ ਆਪਣੀ ਮੰਮੀ ਨੂੰ, ਮੈਨੂੰ ਮਿਲਣ ਆ ਜਾਓ, ਮੇਰਾ ਦਿਲ ਨਹੀਂ ਲੱਗਦਾ। ਸੋ ਵਿੱਕੀ ਬਾਅਦ ਵਿੱਚ ਉਸਨੂੰ ਬਹੁਤ ਜ਼ਿਆਦਾ ਤੰਗ ਕਰਦਾ ਏ। ਸੋ ਆਪਾਂ ਵੇਖਾਂਗੇ ਇਸ ਦਾ ਅਗਲਾ ਭਾਗ। ਇਹ ਵੀਡੀਓ ਵਧੀਆ ਲੱਗੀ, ਸਾਰੇ ਜਾਣੇ ਲਾਈਕ ਕਰ ਦਿਓ। ਇਸ ਦਾ ਅਗਲਾ ਭਾਗ ਵੀ ਆਪਾਂ ਲੈ ਕੇ ਆਵਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।